ਇਹ Amritsar ਜ਼ਿਲ੍ਹੇ ਦਾ ਪਿੰਡ ਜੀ ਦਾਓਕੇ। ਇਸ ਪਿੰਡ ਦੀ ਖਾਸ ਗੱਲ ਇਹ ਆ ਕਿ ਇਸ ਪਿੰਡ ਨੂੰ ਤਿੰਨ ਪਾਸਿਆਂ ਤੋਂ ਬਾਰਡਰ ਲੱਗਦਾ। ਇੱਧਰਲੇ ਪਾਸੇ ਆਪਾਂ ਜਿਹੜਾ ਵੇਖ ਰਹੇ ਹਾਂ, ਇੱਧਰਲੇ ਪਾਸੇ ਇਹ ਹੈਗਾ ਭਾਰ ਵਾਲਾ ਪਾਸਾ, ਉੱਤਰ ਪਾਸਾ। ਇੱਧਰਲੇ ਬੰਨੇ ਸਾਹਮਣੇ ਤਾਰਾਂ ਦਿਖ ਰਹੀਆਂ ਤੁਹਾਨੂੰ। ਇਸ ਤੋਂ ਬਾਅਦ ਆਪਾਂ ਘੁੰਮਦੇ ਹਾਂ ਜਦੋਂ ਇੱਧਰਲੇ ਬੰਨੇ ਪਿੰਡ ਦੇ ਪਰਲੇ ਬੰਨੇ ਜਿੱਥੇ ਪਿੰਡ ਵਸਿਆ, ਇਹਦੇ ਅਗਲੇ ਬੰਨੇ ਭਾਵ ਕਿ ਲਹਿੰਦੇ ਵਾਲੇ ਪਾਸੇ, ਇੱਧਰਲੇ ਬੰਨੇ ਤਾਰਾਂ ਨੇ, ਇੱਥੋਂ ਘੁੰਮਦੀਆਂ ਤਾਰਾਂ, ਇੱਧਰਲੇ ਬੰਨੇ ਤਾਰਾਂ ਆ ਜਾਂਦੀਆਂ ਅਗਲੇ ਬੰਨੇ। ਤੇ ਵੱਡੀ ਗੱਲ ਇਹ ਆ ਕਿ ਇਸ ਪਿੰਡ ਦੇ ਚਾਰੇ ਪਾਸੇ ਜਿਹੜੇ ਸ਼ਹੀਦਾਂ ਸਿੰਘਾਂ ਦੇ ਅਸਥਾਨ ਨੇ। ਆਪਾਂ ਜਦੋਂ ਪਿੰਡ ਨੂੰ ਆਉਣੇ ਆਂ, ਇਹ ਪਿੰਡ ਦੇ ਵਿੱਚ ਵੜਨ ਤੋਂ ਪਹਿਲਾਂ ਕੋਈ ਅੱਧਾ ਕਿਲੋਮੀਟਰ ਪਹਿਲਾਂ ਇੱਕ ਆਪਣਾ ਸਥਾਨ ਹੈ, ਬਾਬਾ ਕੰਜਣਾ ਸਾਹਿਬ ਜੀ ਦਾ ਸਥਾਨ ਹੈ ਸ਼ਹੀਦਾਂ ਸਿੰਘਾਂ ਦਾ। ਇਸ ਤੋਂ ਅੱਗੇ ਆਪਾਂ ਜਦੋਂ ਅਗਾਂਹ ਜਾਂਦੇ ਹਾਂ ਉੱਤਰ ਵਾਲੇ ਪਾਸੇ, ਉੱਧਰਲੇ ਬੰਨੇ ਤਾਰਾਂ ਤੋਂ ਅਗਲੇ ਪਾਸੇ ਸਥਾਨ ਹੈ, ਸਾਹਮਣੇ ਤੁਹਾਨੂੰ ਨਿਸ਼ਾਨ ਸਾਹਿਬ ਦਿਖ ਰਹੇ ਹੋਣਗੇ, ਥੋੜ੍ਹਾ ਗੌਰ ਨਾਲ ਵੇਖੀਏ ਤਾਂ। ਇਸ ਤੋਂ ਅੱਗੇ ਪਿੰਡ ਦੇ ਅਗਲੇ ਬੰਨੇ ਲਹਿੰਦੇ ਵਾਲੇ ਪਾਸੇ ਜਿਹੜਾ ਵਾ, ਉੱਧਰ ਵੀ ਸ਼ਹੀਦਾਂ ਸਿੰਘਾਂ ਦਾ ਸਥਾਨ ਹੈ ਬਾਬਾ ਬ੍ਰਹਮਦਾਸ ਜੀ ਦਾ। ਇਸ ਤੋਂ ਅੱਗੇ ਆਪਾਂ ਜਦੋਂ ਘੁੰਮਦੇ ਹਾਂ, ਖੱਬੇ ਬੰਨੇ ਆਪਾਂ ਵੇਖਦੇ ਹਾਂ, ਦੱਖਣ ਵਾਲੇ ਬੰਨੇ, ਉੱਧਰਲੇ ਬੰਨੇ ਵੀ ਜਿਹੜਾ ਆਪਣਾ ਡਿਫੈਂਸ ਤੋਂ ਪਾਰ, ਜਿਹੜਾ ਡਿਫੈਂਸ ਤੋਂ ਪਾਰ ਅਗਲੇ ਬੰਨੇ ਇੱਕ ਸਥਾਨ ਆ ਬਾਬਾ ਜੀ ਦਾ, ਬਾਬਾ ਨਾਹਰ ਸਿੰਘ ਜੀ ਸ਼ਹੀਦਾਂ ਸਿੰਘਾਂ ਦਾ ਸਥਾਨ ਆ। ਇਸ ਪ੍ਰਕਾਰ ਇਹ ਜਿਹੜਾ ਪਿੰਡ ਆ, ਚਾਰਾਂ ਪਾਸੇ ਨੂੰ ਸ਼ਹੀਦਾਂ ਸਿੰਘਾਂ ਦਾ ਸਥਾਨ ਇਹਦੇ ਆਲੇ ਦੁਆਲੇ। ਦੂਜੀ ਇਸ ਪਿੰਡ ਦੀ ਖਾਸ ਗੱਲ ਇਹ ਆ ਜੀ ਕਿ ਇਹਦੇ ਜਿਹੜਾ ਸਿੱਧਾ ਰਾਹ ਬਸ ਇਹੀ ਰਾਹ ਪਿੰਡ ਨੂੰ ਜਾਂਦਾ, ਇਹੋ ਰਾਹ ਵਾਪਸ ਆਉਣ ਵਾਸਤੇ ਆ। ਇਹ ਨਹੀਂ ਕਿ ਅਗਲੇ ਬੰਨੇ ਕੋਈ ਰਾਹ ਹੋਰ ਨਹੀਂ ਕੋਈ ਹੈਗਾ।